ਤੇ ਅੱਜ ਦੀ ਜੇ ਮੈਂ ਗੱਲ ਕਰਾਂ, ਅੱਜ ਉਨੱਤੀ ਮਈ ਹੈ, ਯਾਨੀ ਕਿ ਅੱਜ ਦੇ ਦਿਨ ਨੂੰ ਕਾਲਾ ਦਿਨ ਕਿਹਾ ਜਾਂਦਾ ਹੈ। ਕਾਲੇ ਦਿਨ ਕਹਿਣ ਦਾ ਕਾਰਨ ਕੀ ਹੈ? ਕਿਉਂਕਿ ਅੱਜ ਪੰਜਾਬ ਦੇ ਇੱਕ ਮਸ਼ਹੂਰ ਸਿੰਗਰ ਸਿੱਧੂ ਮੂਸੇਵਾਲਾ ਦੀ ਅੱਜ ਕਤਲकांਡ ਜਿਹੜਾ ਹੋਇਆ ਸੀਗਾ, ਜਿਸ ਦੇ ਬਾਅਦ ਦੀ ਜੇ ਮੈਂ ਗੱਲ ਕਰਾਂ ਤਾਂ ਬਿਲਕੁਲ ਅੱਜ ਉਹਨਾਂ ਦੀ ਤੀਜੀ ਬਰਸੀ ਹੈ। ਤੀਜੀ ਬਰਸੀ ਨੂੰ ਦੇਖਦੇ ਹੋਏ ਉਹਨਾਂ ਦੇ ਪਰਿਵਾਰਿਕ ਮੈਂਬਰ, ਯਾਨੀ ਕਿ ਉਹਨਾਂ ਦੇ ਮਾਤਾ ਪਿਤਾ ਤਾਂ ਕਾਫੀ ਜ਼ਿਆਦਾ ਭਾਵੁਕ ਹੁੰਦੇ ਹੋਏ ਉਹਨਾਂ ਨੂੰ ਯਾਦ ਕਰਦੇ ਹੋਏ ਨਜ਼ਰ ਆਏ ਨੇ, ਪਰ ਉਹਨਾਂ ਦਾ ਛੋਟਾ ਭਰਾ ਵੀ ਉੱਥੇ ਮੌਜੂਦ ਸੀਗੇ ਪਰ ਸੀਗੇ ਰਿਪੀਟ ਉਹਨਾਂ ਦਾ ਛੋਟਾ ਭਰਾ ਵੀ ਉੱਥੇ ਮੌਜੂਦ ਸੀ, ਪਰ ਉਸ ਵੇਲੇ ਹੀ ਗੱਲ ਕਰ ਲਈ ਉਹਨਾਂ ਦੇ ਕਾਫੀ ਜ਼ਿਆਦਾ ਪਿਆਰ ਕਰਨ ਵਾਲੇ ਉਹਨਾਂ ਦੇ ਫੈਨ ਤੇ ਹੋਰ ਵੀ ਜ਼ਿਆਦਾ ਵੀਰ ਸੱਜਣ ਜਿਹੜੇ ਉੱਥੇ ਪਹੁੰਚੇ, ਜਿਨ੍ਹਾਂ ਦੀ ਅੱਖਾਂ ਜਿਹੜੀਆਂ ਨੇ ਨਮ ਸੀਗੀਆਂ। ਅੱਜ ਦੀ ਜੇ ਮੈਂ ਗੱਲ ਕਰਾਂ ਤਾਂ ਬਿਲਕੁਲ ਅੱਜ ਪੂਰੇ ਪੰਜਾਬ ਭਰ ਦੇ ਲਈ ਹੀ ਨਹੀਂ ਸਗੋਂ ਪੂਰੇ ਦੇਸ਼ ਦੇ ਲਈ ਹੀ ਜਿਹੜਾ ਇੱਕ ਬਲੈਕ ਡੇ ਹੈ, ਜਿੱਥੇ ਕਿ ਅੱਜ ਸਾਡੇ ਵਿੱਚੋਂ ਇੱਕ ਸਾਡਾ ਇੱਕ ਸੁਰੀਲਾ ਸਿੰਗਰ ਜਿਹੜਾ ਹੈ ਸਾਡੇ ਵਿੱਚ ਜਿਹੜਾ ਨਹੀਂ ਰਿਹਾ। ਹਜੇ ਕੀ ਗੱਲ ਕਰ ਲਈਏ ਸਿੱਧੂ ਮੂਸੇਵਾਲੇ ਦੀ, ਇਹ ਲੋਕ ਅੱਜ ਵੀ ਉਹਨਾਂ ਨੂੰ ਓਨਾ ਹੀ ਪਿਆਰ ਕਰਦੇ ਨੇ ਜਿੰਨਾ ਕੁ ਪਹਿਲਾਂ ਕਰਦੇ ਸੀ। ਇਸ ਤੋਂ ਬਾਅਦ ਦੀ ਜੇ ਮੈਂ ਗੱਲ ਕਰਾਂ ਤਾਂ ਬਿਲਕੁਲ ਲਗਾਤਾਰ ਹੀ ਉਹਨਾਂ ਦੇ ਜਿਹੜੇ ਨੇ ਗਾਣੇ ਆਉਂਦੇ ਹੋਏ ਨਜ਼ਰ ਆ ਰਹੇ ਨੇ। ਲੋਕ ਜਿਹੜੇ ਨੇ ਉਹਨਾਂ ਦੇ ਗਾਣੇ ਬਿਲਕੁਲ ਅੱਜ ਵੀ ਉਸੇ ਤਰੀਕੇ ਨਾਲ ਸੁਣਦੇ ਨੇ ਜਿਵੇਂ ਕਿ ਪਹਿਲਾਂ ਸੁਣਦੇ ਸੀ। ਉੱਦਾਂ ਤਾਂ ਕਿ ਇਹ ਵੀ ਗੱਲ ਆਖੀ ਜਾਂਦੀ ਹੈ ਸਿੱਧੂ ਮੂਸੇਵਾਲੇ ਨੂੰ ਲੈ ਕੇ ਕਿ ਲੈਜੈਂਡ ਨੈਵਰ ਡਾਈ। ਤੇ ਬਿਲਕੁਲ ਅੱਜ ਦੀ ਜੇ ਮੈਂ ਗੱਲ ਕਰਾਂ ਤਾਂ ਅੱਜ ਵੀ ਜਿਹੜੇ ਸਿੱਧੂ ਮੂਸੇਵਾਲੇ ਨੇ ਸਾਡੇ ਦਿਲਾਂ ਦੇ ਵਿੱਚ ਜਿਹੜਾ ਜਿੰਦਾ ਹੈ। ਤਾਂ ਇਸ ਵੇਲੇ ਦੀ ਜੇ ਮੈਂ ਗੱਲ ਕਰਾਂ ਤਾਂ ਬਿਲਕੁਲ ਇਸ ਵੇਲੇ ਅੱਜ ਉਨੱਤੀ ਮਈ ਨੂੰ ਉਹਨਾਂ ਦੀ ਯਾਨੀ ਕਿ ਤੀਜੀ ਬਰਸੀ ਹੈ ਤੇ ਪਰਿਵਾਰਿਕ ਮੈਂਬਰ ਜਿਹੜੇ ਨੇ ਕਾਫੀ ਜ਼ਿਆਦਾ ਭਾਵੁਕ ਹੁੰਦੇ ਹੋਏ ਨਜ਼ਰ ਆਏ, ਜਿੱਥੇ ਕਿ ਗੱਲ ਕਰ ਲਈਏ ਕੁਝ ਪੋਸਟਾਂ ਵੀ ਜਿਹੜੀਆਂ ਨੇ ਸਿੱਧੂ ਮੂਸੇਵਾਲੇ ਨੂੰ ਲੈ ਕੇ ਅਲੱਗ-ਅਲੱਗ ਅਕਾਊਂਟਸ ਤੇ ਜਿਹੜੀਆਂ ਨੇ ਪੋਸਟ ਕੀਤੀਆਂ ਗਈਆਂ ਉਹਨਾਂ ਨੂੰ ਯਾਦ ਕਰਦੇ ਹੋਏ। ਹਾਲਾਂਕਿ ਇਹ ਗੱਲ ਵੀ ਆਖੀ ਜਾ ਰਹੀ ਹੈ ਕਿ ਤਿੰਨ ਸਾਲ ਹੋ ਗਏ ਆ ਸਾਡੇ ਵਿੱਚ ਨਾ ਰਹਿੰਦੇ ਹੋਏ ਵੀ ਅੱਜ, ਪਰ ਫਿਰ ਵੀ ਉਹ ਸਾਡੇ ਵਿੱਚ ਹੈ, ਕਿਉਂਕਿ ਲੋਕ ਜਿਹੜੇ ਨੇ ਉਹਨਾਂ ਦੇ ਸਿੰਗਰ, ਉਹਨਾਂ ਦੀ ਗਾਇਕੀ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਲਗਾਤਾਰ ਹੀ ਉਹਨਾਂ ਦੇ ਜਿਹੜੇ ਨੇ ਗਾਣੇ ਬੈਕ ਟੂ ਬੈਕ ਆਉਂਦੇ ਨੇ ਤੇ ਲੋਕ ਜਿਹੜੇ ਨੇ ਉਹਨਾਂ ਦੇ ਗਾਣੇ ਨੂੰ ਸੁਣ ਕੇ ਕਾਫੀ ਜ਼ਿਆਦਾ ਇੰਜੋਏ ਕਰਦੇ ਨੇ। ਤੇ ਹਾਲਾਂਕਿ ਗੱਲ ਕਰ ਲਈਏ ਫੈਨਸ ਦੀ ਤਾਂ ਬਿਲਕੁਲ ਅੱਜ ਹਰ ਇੱਕ ਫੈਨਸ ਨੇ, ਯਾਨੀ ਕਿ ਉਹਨਾਂ ਦੇ ਕਾਫੀ ਤਾਦਾਦ ਦੇ ਵਿੱਚ ਜਿਹੜੇ ਨੇ ਪੂਰੇ ਵਰਲਡ ਦੇ ਵਿੱਚ ਜਿਹੜੇ ਨੇ ਫੈਨਸ ਨੇ ਤੇ ਸਾਰਿਆਂ ਨੇ ਉਹਨਾਂ ਦੀ ਸਟੋਰੀ ਜਿਹੜੀ ਹੈ ਲਾਈ ਹੈ ਤੇ ਸਾਰੇ ਦੇ ਸਾਰੇ ਕਾਫੀ ਜ਼ਿਆਦਾ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇੱਥੇ ਹੀ ਗੱਲ ਕਰ ਲਈਏ ਤਾਂ ਬਿਲਕੁਲ ਕਾਫੀ ਰੈਲੀਆਂ ਵੀ ਜਿਹੜੀਆਂ ਨੇ ਕੱਢੀਆਂ ਜਾ ਰਹੀਆਂ ਨੇ ਸਿੱਧੂ ਮੂਸੇਵਾਲੇ ਨੂੰ ਲੈ ਕੇ। ਸਿੱਧੂ ਮੂਸੇਵਾਲਾ ਇੱਕ ਇੱਦਾਂ ਦੇ ਸਿੰਗਰ ਸੀਗੇ ਜਿਨ੍ਹਾਂ ਨੂੰ ਅੱਜ ਵੀ ਯਾਦ ਕਰਦੇ ਹੋਏ ਲੋਕਾਂ ਦੀਆਂ ਅੱਖਾਂ ਜਿਹੜੀਆਂ ਨੇ ਨਮ ਹੋ ਜਾਂਦੀਆਂ ਨੇ। ਸੋ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ ਸਿੱਧੂ ਮੂਸੇਵਾਲੇ ਦੇ ਘਰ ਤੋਂ, ਜਿੱਥੇ ਕਿ ਅੱਜ ਤੀਜੀ ਬਰਸੀ ਹੈ ਤੇ ਬਿਲਕੁਲ ਮਾਤਾ ਚਰਨ ਕੌਰ ਤੇ ਪਿਤਾ ਜੁੜੇ ਨੇ ਕਾਫੀ ਜ਼ਿਆਦਾ ਭਾਵੁਕ ਹੁੰਦੇ ਹੋਏ ਤੇ ਕਾਫੀ ਜ਼ਿਆਦਾ ਯਾਦ ਕਰਦੇ ਹੋਏ ਆਪਣੇ ਸਪੁੱਤਰ ਨੂੰ, ਜਿਹੜੀ ਇਹਨਾਂ ਦੀਆਂ ਅੱਖਾਂ ਜਿਹੜੀਆਂ ਨੇ ਨਮ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਗੱਲ ਕਰ ਲਈਏ ਮਾਤਾ ਦੀ ਤਾਂ ਬਿਲਕੁਲ ਜਿਹੜੇ ਮਾਤਾ ਯਾਨੀ ਕਿ ਚਰਨਜੀਤ ਕੌਰ ਵੱਲੋਂ ਇਹ ਗੱਲ ਵੀ ਆਖੀ ਗਈ ਸੀਗੀ, ਕੁਝ ਦਿਨ ਪਹਿਲਾਂ ਇੱਕ ਚਿੱਠੀ ਵੀ ਜਿਹੜੀ ਹੈ ਲਿਖੀ ਗਈ ਸੀਗੀ ਕਿ ਅਕਸਰ ਹੀ ਉਹਨਾਂ ਨੂੰ ਉਹਨਾਂ ਦੀ ਯਾਦ ਜਿਹੜੀ ਹੈ ਆਉਂਦੀ ਰਹਿੰਦੀ ਹੈ। ਪਰ ਇਸ ਵੇਲੇ ਦੀ ਜੇ ਮੈਂ ਗੱਲ ਕਰਾਂ ਸੋ ਇਸ ਵੇਲੇ ਕਾਫੀ ਜ਼ਿਆਦਾ ਭਾਵੁਕ ਮਾਹੌਲ ਜਿਹੜਾ ਆ ਬਣਿਆ ਹੋਇਆ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਹੀ ਨਹੀਂ, ਪੂਰੇ ਸਗੋਂ ਪੂਰੇ ਵਰਲਡ ਦੇ ਵਿੱਚ ਵੀ ਅੱਜ ਉਹਨਾਂ ਨੂੰ ਯਾਦ ਜਿਹੜਾ ਹੈ ਕੀਤਾ ਜਾ ਰਿਹਾ। ਸਿੱਧੂ ਮੂਸੇਵਾਲਾ ਇੱਕ ਇੱਦਾਂ ਦੇ ਕਲਾਕਾਰ, ਇੱਕ ਇੱਦਾਂ ਦੇ ਸਿੰਗਰ ਸੀਗੇ ਜਿਸ ਨੂੰ ਅੱਜ ਵੀ ਲੋਕੀ ਸੁਣਨਾ ਬੇਹੱਦ ਪਸੰਦ ਕਰਦੇ ਨੇ ਤੇ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਉਹ ਰਾਜ ਕਰਦੇ ਨੇ, ਉਹ ਜਿਉਂਦਾ ਨੇ। ਤਾਂ ਬਿਲਕੁਲ ਇਸ ਵੇਲੇ ਜੀ ਕਾਫੀ ਜ਼ਿਆਦਾ ਤਾਦਾਦ ਦੇ ਵਿੱਚ ਉਹਨਾਂ ਦੇ ਫੈਨਸ ਜਿਹੜੇ ਨੇ ਉੱਥੇ ਪਹੁੰਚੇ ਨੇ, ਕਾਫੀ ਜ਼ਿਆਦਾ ਉਹਨਾਂ ਦੇ ਜਿਹੜੇ ਫਰੈਂਡਸ ਨੇ, ਉਹਨਾਂ ਦੇ ਵੀਰ ਸੱਜਣ ਨੇ ਉੱਥੇ ਪਹੁੰਚੇ ਨੇ। ਤੇ ਬਿਲਕੁਲ ਅੱਜ ਸਿੱਧੂ ਮੂਸੇਵਾਲੇ ਨੂੰ ਸਾਡੇ ਵਿੱਚ ਨਾ ਰਹਿੰਦੇ ਹੋਏ ਤਿੰਨ ਜਾਂ ਸਾਲ ਜਿਹੜਾ ਲੱਗ ਚੁੱਕਿਆ ਹੈ। ਸੋ ਬਿਲਕੁਲ ਤਿੰਨ ਸਾਲ ਦੀ ਜੇ ਮੈਂ ਗੱਲ ਕਰਾਂ ਤੇ ਤਿੰਨ ਸਾਲ ਦੇ ਵਿੱਚ ਜਿਹੜਾ ਇਹਨਾਂ ਦੇ ਮਾਤਾ ਪਿਤਾ, ਯਾਨੀ ਕਿ ਸਿੱਧੂ ਮੂਸੇਵਾਲੇ ਦੇ ਜਿਹੜੇ ਮਾਤਾ ਪਿਤਾ ਵੱਲੋਂ ਗੁਹਾਰ ਲਾਈ ਜਾ ਰਹੀ ਹੈ ਇਨਸਾਫ ਦੀ, ਪਰ ਹਜੇ ਤੱਕ ਇਨਸਾਫ ਜਿਹੜਾ ਹੈ ਨਹੀਂ ਮਿਲਿਆ। ਅਕਸਰ ਹੀ ਆਪਾਂ ਦੇਖਦੇ ਆ ਇਨਸਾਫ ਦੀ ਮੰਗ ਨੂੰ ਲੈ ਕੇ ਵੀ ਉਹ ਕਾਫੀ ਜ਼ਿਆਦਾ ਭਾਵੁਕ ਹੁੰਦੇ ਹੋਏ ਨਜ਼ਰ ਆਉਂਦੇ ਨੇ, ਜਿਸ ਤੋਂ ਬਾਅਦ ਜਿਹੜਾ ਉਹਨਾਂ ਦੇ ਪਿਤਾ ਦਾ ਇੱਕ ਵੱਡਾ ਬਿਆਨ ਵੀ ਜਿਹੜਾ ਹੈ ਸਾਹਮਣੇ ਆਇਆ ਸੀਗਾ ਕਿ ਜੇਕਰ ਮੇਰੇ ਪੁੱਤ ਨੂੰ, ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪਿਓ ਦੇ ਪੁੱਤ ਨੇ ਜੋ ਕਿ ਜਿਨ੍ਹਾਂ ਨੂੰ ਅੱਜ ਤੱਕ ਜਿਹੜਾ ਇਨਸਾਫ ਨਹੀਂ ਮਿਲਿਆ ਤੇ ਸਾਨੂੰ ਵੀ ਜਿਹੜਾ ਹਜੇ ਤੱਕ ਕੋਈ ਵੀ ਕਿਸੇ ਵੱਲੋਂ ਵੀ ਜਿਹੜਾ ਇਨਸਾਫ ਨਹੀਂ ਮਿਲਿਆ। ਸੋ ਬਿਲਕੁਲ ਇਸ ਵੇਲੇ ਦੀ ਗੱਲ ਕਰਾਂ ਤਾਂ ਇਸ ਵੇਲੇ ਕਾਫੀ ਜ਼ਿਆਦਾ ਭਾਵੁਕ ਮਾਹੌਲ ਜਿਹੜਾ ਆ ਪੂਰੇ ਦੇਸ਼ ਭਰ ਦੇ ਵਿੱਚ ਬਣਿਆ ਹੋਇਆ ਹੈ। ਕਾਫੀ ਯਾਦਾਂ ਜਿਹੜੀਆਂ ਨੇ ਸਿੱਧੂ ਮੂਸੇਵਾਲਿਆਂ ਦੇ ਨਾਲ ਜੁੜੀ ਹੈ ਜੁੜੀ ਹੋਈ ਹੈ। ਇੰਟਰਨੈਸ਼ਨਲ ਨੈਸ਼ਨਲ ਲੈਵਲ ਤੇ ਬਿਲਕੁਲ ਹਰ ਕੋਈ ਲੈਜੈਂਡ ਜਿਹੜਾ ਹੈ ਉਹਨਾਂ ਨੂੰ ਯਾਦ ਕਰਦਾ ਹੋਇਆ ਨਜ਼ਰ ਆ ਰਿਹਾ। ਜਿੱਥੇ ਕਿ ਸਿੱਧੂ ਮੂਸੇਵਾਲੇ ਦੀ ਗਾਇਕੀ ਦੀ ਗੱਲ ਕੀਤੀ ਜਾਵੇ, ਸਿੱਧੂ ਮੂਸੇਵਾਲੇ ਉਹੀ ਗਾਇਕ ਨੇ ਜੋ ਕਿ ਬਿਲਕੁਲ ਡਾਊਨ ਟੂ ਅਰਥ ਦੱਸੇ ਜਾਂਦੇ ਸੀ, ਇੱਕ ਜ਼ਮੀਨ ਤੋਂ ਨਿਕਲ ਕੇ ਇੱਕ ਪਹਾੜ ਬਣਦੇ ਹੋਏ ਨਜ਼ਰ ਆਏ ਸੀਗੇ। ਆਪਣੇ ਗਾਣੇ ਨੂੰ ਲੈ ਕੇ, ਆਪਣੇ ਸੰਗੀਤ ਨੂੰ ਲੈ ਕੇ ਉਹਨਾਂ ਦੀ ਗਾਇਕੀ ਦਾ ਕੋਈ ਵੀ ਰਿਕਾਰਡ ਨਹੀਂ ਸੀਗਾ। ਸੋ ਬਿਲਕੁਲ ਉਹਨਾਂ ਵੱਲੋਂ ਜੇ ਮੈਂ ਗੱਲ ਕੀਤੀ ਜਾਵੇ ਗਾਣਿਆਂ ਦੀ ਤੇ ਕਾਫੀ ਮਸ਼ਹੂਰ ਤੇ ਕਾਫੀ ਜ਼ਿਆਦਾ ਗਾਣੇ ਇੱਦਾਂ ਦੇ ਦਿੱਤੇ ਗਏ ਨੇ ਜੋ ਕਿ ਉਹਨਾਂ ਦੀ ਆਮ ਲੋਕਾਂ ਦੀ ਜ਼ਿੰਦਗੀ ਨਾਲੋਂ ਕਾਫੀ ਜ਼ਿਆਦਾ ਰਿਲੇਟ ਕਰਦੀ ਹੋਈ ਨਜ਼ਰ ਆਉਂਦੀ ਹੈ। ਸੋ ਇਸ ਤੋਂ ਬਾਅਦ ਦੀ ਜੇ ਮੈਂ ਗੱਲ ਕਰਾਂ, ਸੋ ਬਿਲਕੁਲ ਉਨੱਤੀ ਮਈ ਦਾ ਅੱਜ ਦਿਨ ਹੈ ਤੇ ਉਹੀ ਕਾਲਾ ਦਿਨ ਹੈ ਜਿਸ ਨੂੰ ਯਾਦ ਕਰਦੇ ਹੋਏ ਵੀ ਲੋਕ ਬਹੁਤ ਜ਼ਿਆਦਾ ਕੰਬ ਜਾਂਦੇ ਨੇ, ਲੋਕ ਲੋਕਾਂ ਦੇ ਰੋਂਗਟੇ ਤੱਕ ਜੁੜੇ ਨੇ ਕੰਬ ਜਾਂਦੇ ਨੇ। ਸੋ ਬਿਲਕੁਲ ਅੱਜ ਪੂਰੇ ਦੇਸ਼ ਭਰ ਦੇ ਵਿੱਚ ਇਸ ਡੇ ਨੂੰ ਬਲੈਕ ਡੇ ਵੀ ਕਿਹਾ ਜਾਂਦਾ ਹੈ, ਕਿਉਂਕਿ ਅੱਜ ਦੇ ਦਿਨ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀਗਾ, ਸ਼ਰੇਆਮ ਗੋਲੀ ਮਾਰ ਕੇ ਜਿਹੜਾ ਹੈ ਕੁਝ ਬਦਮਾਸ਼ਾਂ ਨੇ ਉਹਨਾਂ ਦਾ ਕਤਲ ਕਰ ਦਿੱਤਾ ਸੀਗਾ। ਸੋ ਬਿਲਕੁਲ ਅੱਜ ਦੇ ਦਿਨ ਉਹਨਾਂ ਦੀ ਬਰਸੀ ਜਿਹੜੀ ਹੈ ਹੈਗੀ ਹੈ ਤੇ ਬਿਲਕੁਲ ਅੱਜ ਦੀ ਜੇ ਮੈਂ ਗੱਲ ਕਰਾਂ ਉਹਨਾਂ ਦੀ ਬਰਸੀ ਹੈ ਤੇ ਬਰਸੀ ਨੂੰ ਲੈ ਕੇ ਉਹਨਾਂ ਦੇ ਕਾਫੀ ਜ਼ਿਆਦਾ ਯਾਰ ਦੋਸਤ, ਯਾਨੀ ਕਿ ਜਿੱਥੇ ਜਿੰਨੇ ਵੀ ਉਸ ਬਰਸੀ ਦੇ ਵਿੱਚ ਪਹੁੰਚੇ ਆ, ਉਹਨਾਂ ਦੀ ਬਰਸੀ ਦੇ ਵਿੱਚ ਪਹੁੰਚੇ ਨੇ, ਕਾਫੀ ਜ਼ਿਆਦਾ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਸੀਗੇ।